ਜਿਵੇਂ ਬਾਣੀ 'ਚ ਰਾਮ ਸ਼ਬਦ ਆਊਗਾ ਤਾਂ ਉਹਦੀ ਵਿਆਖਿਆ ਆਪਣੀ ਆ। ਦਸ਼ਰਥ ਦਾ ਪੁੱਤਰ ਰਾਮ ਵਾਲੀ ਵਿਆਖਿਆ ਹੋਰ ਹੈ ਤੇ ਜਿਹੜਾ ਰਾਮ ਬਾਣੀ 'ਚ ਆਇਆ ਉਹਦੀ ਵਿਆਖਿਆ ਹੋਰ ਹੈ।
ਹੂੰ। ਹਾਂਜੀ, ਉਹੀ ਸਮਝਣਾ ਚਾਹੁੰਦੀ ਹਾਂ ਮੈਂ।
ਹਾਂ, ਵੀ ਜਿਹੜਾ ਰਾਮ ਬਾਣੀ 'ਚ ਆਇਆ, ਇੱਕ ਆਇਆ ਰਮੇ ਹੋਏ ਪ੍ਰਮਾਤਮਾ ਵਾਸਤੇ, ਜਿਹੜਾ ਹਿੰਦੂ ਵੀਰਾਂ ਦਾ ਰਾਮ ਨਹੀਂ ਹੈ, ਜਿਹੜਾ ਸਾਰੀ ਲੁਕਾਈ ਦਾ ਰਾਮ ਹੈ, ਜਿਹਦੇ ਤੇ ਆਪਾਂ ਉਦੋਂ ਦੀ ਚਰਚਾ ਕਰ ਰਹੇ ਹਾਂ ਲੰਬੀ ਚੌੜੀ ਵੀ ਉਹ ਕਿਹੜਾ ਪ੍ਰਮਾਤਮਾ ਵਾ ਜਿਹਦੇ 'ਚ ਧਿਆਨ ਲਾਉਣਾ ਆ, ਉਹ ਪ੍ਰਮਾਤਮਾ ਸਾਰਿਆਂ 'ਚ ਰਮਿਆ ਹੋਇਆ।
ਅੱਛਾ ਜੀ। ਹੂੰ। ਹੂੰ। ਹੂੰ।
ਇੱਕ ਰਾਮ ਦਾ ਉਹ ਜ਼ਿਕਰ ਆਉਂਦਾ। ਹੁਣ ਜਦੋਂ ਰਾਮ ਸ਼ਬਦ ਆਇਆ ਤਾਂ ਤੁਹਾਨੂੰ ਵੇਖਣਾ ਪਊਗਾ ਵੀ ਕਿਹੜੇ ਕਨਸੈਪਟ 'ਚ ਆਇਆ, ਕਿਹੜੇ ਸੰਦਰਭ 'ਚ ਆਇਆ।
ਹੂੰ।
ਇਦਾਂ ਹੀ ਸ਼ਿਵ,
ਹੂੰ।
ਸ਼ਿਵ ਸ਼ਕਤ ਆਪ ਉਪਾਇ ਕੈ, ਕਰਤਾ ਆਪੇ ਹੁਕਮ ਵਰਤਾਏ।
ਹੂੰ।
ਇੱਥੇ ਅਰਥ ਆਇਆ ਪ੍ਰਮਾਤਮਾ, ਅਕਾਲ ਪੁਰਖ ਵਾਹਿਗੁਰੂ, ਜਿਹੜੀ ਇੱਕ ਸ਼ਕਤੀ ਹੈ, ਜਿਹੜੀ ਇੱਕ ਐਨਰਜੀ ਹੈ, ਜਿਹਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ ਤੇ ਆਪ ਹੀ ਉਹ ਨਾਸ਼ ਕਰਦਾ ਹੈ।
ਹੂੰ। ਹੂੰ।
ਜਿਵੇਂ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਬਣਾ ਲਈਆਂ ਵੀ ਇੱਕ ਜਨਮ ਦਿੰਦਾ, ਇੱਕ ਰਿਜ਼ਕ ਦਿੰਦਾ ਤੇ ਇੱਕ ਫਿਰ ਮਾਰਦਾ ਹੈ।
ਹੂੰ।
ਇੱਕੋ ਹੀ ਆ ਜਿਹੜਾ ਜਨਮ ਦਿੰਦਾ, ਇੱਕੋ ਹੀ ਆ ਜਿਹੜਾ ਰਿਜ਼ਕ ਦਿੰਦਾ, ਇੱਕੋ ਹੀ ਆ ਜਿਹੜਾ ਮਾਰਦਾ ਹੈ।
ਹੂੰ।
ਉਹਦੇ ਵਿਧਾਨ 'ਚ ਹੀ ਜਨਮ ਹੋ ਰਿਹਾ, ਉਹਦੇ ਵਿਧਾਨ ਦੇ ਵਿੱਚ ਹੀ ਸ੍ਰਿਸ਼ਟੀ ਚੱਲ ਰਹੀ ਹੈ ਤੇ ਉਹਦੇ ਵਿਧਾਨ ਦੇ ਵਿੱਚ ਹੀ ਖਤਮ ਹੋਣੀ ਹੈ।
ਜੀ।
ਹੁਣ ਦੂਸਰੀ ਗੱਲ ਇਹ ਹੈ ਵੀ ਜਦੋਂ ਸ਼ਿਵ ਪਾਰਟਿਕੂਲਰਲੀ ਕਿਸੇ ਬੰਦੇ ਲਈ ਅਸੀਂ ਕਹਿੰਦੇ ਹਾਂ ਵੀ ਉਹਦਾ ਨਾਮ ਬਾਣੀ 'ਚ ਆਇਆ ਤੇ ਉਹਦਾ ਇਦਾਂ ਨਹੀਂ ਆਇਆ, ਉਹਦੇ ਬਾਰੇ ਫਿਰ ਇਦਾਂ ਆਇਆ ਵੀ ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਲਦ ਚੜੇ ਡੌਰੂ ਡਮਕਾਵੈ।